ਬਾਈ ਪਿੱਛੇ ਪਿੱਛੇ ਹੋ ਜਾ।
ਕੀ ਨਾਂ ਕੀ ਸੀ ਇਹਦਾ ਬਾਈ? ਗਲੇਸ਼ੀਅਰ।
ਗਲੇਸ਼ੀਅਰ।
ਸਰ, ਕੀ ਨਾਮ ਹੈ ਜੀ ਤੁਹਾਡਾ?
ਅਹ ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਰੋਲੀ ਭਾਈ ਤੋਂ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਜੋ ਅਹ, ਘੋੜੇ ਵਾਲੀ ਮੰਡੀ 'ਚ ਆਏ ਹੋ?
ਮੈਂ ਮੰਡੀ ਦੇ ਵਿੱਚ ਬਹੁਤ ਚਿਰ ਤੋਂ ਸੇਵਾਵਾਂ ਨਿਭਾ ਰਿਹਾ ਵਾਂ। ਐਜੂ ਡਿਪਲੋਮਾ ਵੈਟਰਨਰੀ ਫਾਰਮਾਸਿਸਟ ਕੀਤੀ ਆ ਤੇ ਨਾਲ ਹੀ ਇਹ ਵਰਕਰ ਆ, ਸਰਕਾਰ ਵੱਲੋਂ ਪ੍ਰਾਈਵੇਟ ਰੱਖੇ ਸੀਗੇ, ਉਹਨਾਂ ਲਈ ਚੌਵੀ ਘੰਟੇ ਇੱਥੇ ਸਰਵਿਸ ਦੇ ਰਿਹਾ ਮੈਂ। ਕਿਸੇ ਨੇ ਵੀ ਘੋੜੀ ਚੈੱਕ ਕਰਾਉਣੀ ਹੋਵੇ ਜਾਂ ਕਿਤੇ ਵੀ ਢਿੱਲਾ ਮਿੱਸਾ ਜਾਨਵਰ ਹੋਵੇ, ਰਾਤ ਬਰਾਤੇ ਵੀ ਮੈਂ ਚੌਵੀ ਘੰਟੇ ਸਰਵਿਸ ਦੇ ਰਿਹਾ ਸਾਰੀਆਂ ਮੰਡੀਆਂ ਦੇ ਵਿੱਚ। ਅਬ ਅਸੀਂ ਮੁਕਤਸਰ ਸਾਹਿਬ ਖੜੇ ਹਾਂ ਤੇ ਇਹ ਤੋਂ ਬਾਅਦ ਜਗਰਾਉਂ ਮੰਡੀ, ਹੋਰ ਮੰਡੀ, ਵੱਲਾ ਮੰਡੀ, ਸਾਰੀਆਂ ਮੰਡੀਆਂ ਦੇ ਵਿੱਚ, ਨਾਭੇ ਮੰਡੀ 'ਚ, ਘੋੜਿਆਂ ਦੀ ਮੰਡੀ 'ਚ ਹੁੰਦਾ। ਕਿਸੇ ਵੀ ਲੋੜ ਹੋਵੇ ਕਿਸੇ ਨੂੰ ਵੀ ਘੋੜੀਆਂ ਦੀ ਜਾਂ ਕੋਈ ਸੱਟ ਪੇਟ ਵੱਜੀਏ ਜਾਂ ਚੈੱਕ ਕਰਾਉਣੀ ਹੋਵੇ ਤਾਂ ਜ਼ਰੂਰ ਸੰਪਰਕ ਕਰਿਆ ਕਰੋ। ਤੇ ਇਹ ਵਰਕਰ ਗੁਰਦੀਪ ਸਿੰਘ ਪਿੰਡ ਰੋਲੀ ਭਾਈ ਤੋਂ ਆ।
ਤੁਹਾਡਾ ਮੋਬਾਈਲ ਨੰਬਰ ਵੀ ਬੋਲ ਦਿਓ ਜੀ।
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਉਨੱਤੀ ਜ਼ੀਰੋ ਸੋਲਾਂ ਅਠੱਤੀ।
ਕਿਹੜੀ ਜਗ੍ਹਾ ਤੋਂ ਜੀ?
ਮੈਂ ਪਿੰਡ ਰੋਲੀ ਭਾਈ ਤੇ ਸਰ।
ਅਹ, ਇੱਥੇ ਫਿਰ ਕਿੰਨੇ ਚਿਰ ਅਹ, ਘੋੜਿਆਂ ਦਾ ਮੇਲਾ ਤੇ ਉਹਨਾਂ ਚਿਰ ਤੁਸੀਂ ਇੱਥੇ?
ਹਾਂਜੀ ਹਾਂਜੀ ਉਹਨਾਂ ਚਿਰ ਮੈਂ ਸੇਵਾਵਾਂ ਨਿਭਾ ਰਿਹਾ ਸਰਕਾਰ ਵੱਲੋਂ ਵੀ ਤੇ ਆਪਣੇ ਵੱਲੋਂ ਵੀ, ਇੱਧਰੋਂ ਵੀ ਪੂਰੀਆਂ ਨਾਲ ਮਿਲ ਕੇ ਸਭ ਕੁਝ ਭਾਗ ਦੇ ਨਾਲ ਚੱਲ ਕੇ ਉਦਾਂ ਹੀ ਸੇਵਾਵਾਂ ਨਿਭਾ ਰਿਹਾ। ਕਿਸੇ ਨੂੰ ਵੀ ਲੋੜ ਹੋਵੇ ਕਦੇ ਵੀ ਦੱਸ ਦਿਆ ਕਰੋ। ਇਹ ਵਰਕਰ ਪਿੰਡ ਰੋਲੀ ਭਾਈ ਗੁਰਦੀਪ ਸਿੰਘ।